ਥੋੜਾ ਜਿਹਾ ਕੋਸਾ ਰਹਿ ਜਾਵੇ ਤਾਂ ਇਹਦੇ ਵਿੱਚ ਅੱਧਾ ਚਮਚ ਜਾਂ 1 ਚਮਚ ਸ਼ਹਿਦ ਦਾ ਮਿਲਾ ਕੇ ਆਪਾਂ ਪੀਣਾ ਆ, ਕੋਈ ਨੁਕਸਾਨ ਨਹੀਂ ਹੈਗਾ। ਇਹਦਾ ਥੋੜਾ ਲਗਾਤਾਰ ਇਸਤੇਮਾਲ ਕਰਨ ਦੇ ਨਾਲ ਜੋ ਆਪਣੇ ਜੁਆਇੰਟਸ ਪੇਨ ਹੁੰਦੀਆਂ ਆ, ਉਹ ਠੀਕ ਹੋ ਜਾਂਦੀਆਂ। ਇਸ ਨੁਸਖੇ ਦਾ ਜੇ ਤੁਸੀਂ ਗੁਨਗੁਨਾ ਪਾਣੀ ਰੋਜ਼ਾਨਾ ਪੀਓਗੇ ਤਾਂ ਗਲੇ ਦੇ ਵਿੱਚ ਇਨਫੈਕਸ਼ਨ, ਛਾਤੀ ਦੇ ਵਿੱਚ ਜੋ ਰੇਸ਼ਾ, ਜ਼ੁਕਾਮ, ਖਾਂਸੀ ਨੂੰ ਵੀ ਬਹੁਤ ਫਾਇਦਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੰਗਤਾਂ ਦੇ ਇਹ ਸਵਾਲ ਆਉਂਦੇ ਨੇ ਕਿ ਸਰੀਰ ਦੇ ਵਿੱਚ, ਜੋੜਾਂ ਦੇ ਵਿੱਚ ਬਹੁਤ ਦਰਦ ਹੁੰਦਾ, ਜੇ ਕੋਈ ਘਰੇਲੂ ਨੁਸਖਾ ਹੈ ਤਾਂ ਦੱਸਿਆ ਜਾਵੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜੋ ਜੋੜਾਂ ਦੇ ਵਿੱਚ ਦਰਦ ਆ, ਸਾਡੇ ਜੋ ਲਾਈਫ ਸਟਾਈਲ ਹੈ ਇਹਦੇ ਵਿੱਚ ਕੀ ਕੀ ਆ ਜਾਂਦਾ। ਸਾਡਾ ਰਹਿਣ ਸਹਿਣ, ਖਾਣ ਪੀਣ, ਸਾਡੇ ਜੋ ਮਨ ਦੇ ਵਿਚਾਰ ਆ ਉਹ ਕਿਹੋ ਜਿਹੇ ਆ, ਇਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਆਪਾਂ ਨੂੰ ਬਦਲਣਾ ਪਊਗਾ। ਜੋ ਸਾਡਾ ਰਹਿਣ ਸਹਿਣ ਆ ਉਹ ਕਿਵੇਂ ਦਾ ਕਰਨਾ ਪਊਗਾ। ਸਭ ਤੋਂ ਪਹਿਲਾਂ ਤਾਂ ਸਵੇਰੇ ਸ਼ਾਮ ਇਸ ਸਰੀਰ ਨੂੰ ਆਪਾਂ ਤੋਰਨਾ ਆ। ਮੋਸਟਲੀ ਆਪਾਂ ਜਿੰਨੇ ਵੀ ਜੀਵ ਭੈਣ ਭਾਈ ਹੈਗੇ ਆ, ਆਪਣੇ ਅੱਜ ਕੱਲ੍ਹ ਜੋ ਕੰਮ ਆ ਉਹ ਦਿਮਾਗੀ ਤੌਰ ਤੇ ਰਹਿ ਗਏ ਆ। ਸਰੀਰਕ ਤੌਰ ਤੇ ਕੰਮ ਨਾ ਹੋਣ ਕਰਕੇ, ਸਰੀਰ ਇੱਕ ਜਗ੍ਹਾ ਸਾਰਾ ਦਿਨ ਸਾਰੀ ਰਾਤ ਬੈਠਾ ਹੋਣ ਕਰਕੇ ਜੋੜਾਂ ਦੇ ਵਿੱਚ ਬਿਮਾਰੀਆਂ ਪੈਦਾ ਹੁੰਦੀਆਂ। ਇਸ ਕਰਕੇ ਸਵੇਰ ਨੂੰ ਤੇ ਸ਼ਾਮ ਨੂੰ ਇੱਕ ਲੰਬੀ ਸੈਰ ਜ਼ਰੂਰ ਕਰਨੀ ਆ। ਖਾਣ ਪੀਣ ਦੇ ਵਿੱਚ ਅਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਨਾਲ ਸਾਡੇ ਸਰੀਰ ਨੂੰ, ਹੱਡੀਆਂ ਨੂੰ, ਨਸਾਂ ਨੂੰ ਪੋਸ਼ਣ ਮਿਲਦਾ ਆ, ਸਾਡੀ ਸਕਿਨ ਨੂੰ, ਚਮੜੀ ਨੂੰ ਵਧੀਆ ਪੋਸ਼ਣ ਮਿਲਦਾ, ਇਹੋ ਜਿਹੇ ਆਪਾਂ ਖਾਣੇ ਖਾਣੇ ਆ। ਤੁਹਾਡੇ ਜੋੜਾਂ ਦੇ ਵਿੱਚ, ਮਤਲਬ ਸਰੀਰ ਦੇ ਵਿੱਚ ਜਿੰਨੇ ਵੀ ਆਪਣੇ ਜੋੜ ਆ, ਜੁਆਇੰਟਸ ਆ, ਜੇ ਉੱਥੇ ਪੇਨ ਹੁੰਦੀ ਆ, ਜ਼ਿਆਦਾ ਪੇਨ ਹੁੰਦੀ ਆ ਤਾਂ ਆਪਣੇ ਡਾਕਟਰ ਦੇ ਨਾਲ ਜ਼ਰੂਰ ਸਲਾਹ ਕਰੋ। ਜੋ ਵੀ ਤੁਹਾਨੂੰ ਟ੍ਰੀਟਮੈਂਟ ਦੱਸਦੇ ਆ ਉਹ ਜ਼ਰੂਰ ਕਰੋ। ਉਸ ਦੇ ਨਾਲ ਨਾਲ ਆਪਾਂ ਘਰ ਦੇ ਵਿੱਚ ਦੇਸੀ ਨੁਸਖੇ ਇਸਤੇਮਾਲ ਕਰ ਸਕਦੇ ਆ। ਤੇ ਤਕਰੀਬਨ ਸਾਰੇ ਹੀ ਜੀਵ ਅਜਿਹਾ ਕਰਦੇ ਆ ਕਿ ਡਾਕਟਰਾਂ ਦੇ ਕੋਲੋਂ ਦਵਾਈ ਵੀ ਲੈ ਲੈਂਦੇ ਆ ਤੇ ਘਰ ਦੇ ਵਿੱਚ ਆਪਣੇ ਦੇਸੀ ਨੁਸਖੇ ਵੀ ਲੈਂਦੇ ਆ, ਜਿਹਦੇ ਨਾਲ ਉਹਨਾਂ ਨੂੰ ਦਿਨਾਂ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ। ਸੋ ਵਾਹਿਗੁਰੂ, ਜਿਹੜਾ ਇਹ ਦੇਸੀ ਨੁਸਖਾ ਹੈ ਨਾ ਜੋੜਾਂ ਦਾ ਦਰਦ ਦੂਰ ਕਰਨ ਵਾਸਤੇ, ਇਹ ਕੀ ਹੈ? 1 ਕੱਪ ਪਾਣੀ ਦੇ ਵਿੱਚ ਆਪਾਂ ਅੱਧਾ ਚਮਚ ਦਾਲ ਚੀਨੀ ਦਾ ਪਾਊਡਰ ਪਾਉਣਾ ਤੇ ਇਹਨੂੰ ਆਪਾਂ ਉਬਾਲ ਲੈਣਾ। ਇੱਕ ਦੋ ਕੁ ਉਬਾਲੇ ਆਉਣ ਤੋਂ ਬਾਅਦ ਆਪਾਂ ਇਸ ਪਾਣੀ ਨੂੰ ਛਾਣ ਲੈਣਾ ਤੇ ਛਾਣ ਕੇ ਆਪਾਂ ਇਹਨੂੰ ਠੰਡਾ ਕਰ ਲੈਣਾ। ਬਿਲਕੁਲ ਠੰਡਾ ਨਹੀਂ ਕਰਨਾ, ਜਦੋਂ ਥੋੜਾ ਜਿਹਾ ਕੋਸਾ ਰਹਿ ਜਾਵੇ ਤਾਂ ਇਹਦੇ ਵਿੱਚ ਅੱਧਾ ਚਮਚ ਜਾਂ 1 ਚਮਚ ਸ਼ਹਿਦ ਦਾ ਮਿਲਾ ਕੇ ਆਪਾਂ ਪੀਣਾ ਆ। ਇਸ ਨੁਸਖੇ ਨੂੰ ਲੈਣ ਦਾ ਜੋ ਸਮਾਂ ਆ ਉਹ ਸਵੇਰੇ ਅਤੇ ਸ਼ਾਮ ਨੂੰ ਆਪਾਂ ਪੀਣਾ ਆ, ਰਾਤ ਨੂੰ ਸੌਣ ਤੋਂ ਪਹਿਲਾਂ। ਸਵੇਰ ਨੂੰ ਜੇ ਆਪਾਂ ਖਾਲੀ ਪੇਟ ਲੈ ਲਈਏ ਤਾਂ ਵੀ ਵਧੀਆ ਆ, ਕੋਈ ਨੁਕਸਾਨ ਨਹੀਂ ਹੈਗਾ। ਇਹਦਾ ਥੋੜਾ ਲਗਾਤਾਰ ਇਸਤੇਮਾਲ ਕਰਨ ਦੇ ਨਾਲ ਜੋ ਆਪਣੇ ਜੁਆਇੰਟਸ ਪੇਨ ਹੁੰਦੀਆਂ ਆ ਉਹ ਠੀਕ ਹੋ ਜਾਂਦੀਆਂ। ਇਸ ਨੁਸਖੇ ਦਾ ਜੇ ਤੁਸੀਂ ਗੁਨਗੁਨਾ ਪਾਣੀ ਰੋਜ਼ਾਨਾ ਪੀਓਗੇ ਤਾਂ ਗਲੇ ਦੇ ਵਿੱਚ ਇਨਫੈਕਸ਼ਨ, ਛਾਤੀ ਦੇ ਵਿੱਚ ਜੋ ਰੇਸ਼ਾ, ਜ਼ੁਕਾਮ, ਖਾਂਸੀ ਨੂੰ ਵੀ ਬਹੁਤ ਫਾਇਦਾ ਹੁੰਦਾ ਹੈ। ਤੁਹਾਨੂੰ ਜੇ ਵੀਡੀਓ ਵਧੀਆ ਲੱਗੇ ਤਾਂ ਅੱਗੇ ਹੋਰ ਭੈਣਾਂ ਤੇ ਭਰਾਵਾਂ ਦੇ ਵਿੱਚ ਸ਼ੇਅਰ ਕਰਨਾ ਤਾਂ ਜੋ ਉਹਨਾਂ ਨੂੰ ਵੀ ਇਸ ਬਿਮਾਰੀ ਤੋਂ ਰਾਹਤ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।